ਮੰਮੀ ਜੀ, ਚੰਗਾ ਕੀਤਾ ਤੁਸੀਂ ਆ ਗਏ ਜੇ, ਮੈਨੂੰ ਤੇ ਨਾ ਰਾਤ ਨੀਂਦ ਹੀ ਨਹੀਂ ਆਈ ਇੱਥੇ, ਤੁਸੀਂ ਨਹੀਂ ਨਾ ਹੈਗੇ ਸੀ।
ਮੈਨੂੰ ਮੇਰੀ ਗੱਲ ਸੁਣ, ਜਦੋਂ ਮੈਨੂੰ ਪਤਾ ਲੱਗਾ ਨਾ ਤੂੰ ਆਈ ਆ, ਉਤਰਾ ਤਾਂ ਮੈਂ ਆਪਣੀ ਭੈਣ ਕੋਲ ਦੋ ਦਿਨ ਰਹਿਣਾ ਸੀ। ਮੈਨੂੰ ਇਹ ਸੀ ਇੰਨੇ ਨਹੀਂ ਤਾਂ ਚਲੇ ਜਾਣਾ ਆਪਣੇ ਭਰਾ ਨੂੰ ਲੈਣ। ਮੈਂ ਕਿਹਾ ਜਿੰਨੇ ਦਿਨ ਵੱਧ ਨਿਕਲਦੇ ਉਹਨੇ ਦਿਨ ਚੰਗਾ। ਮੈਂ ਐਸੇ ਕਰਕੇ ਨਾ ਕੱਲ ਬਹਾਨਾ ਲਾ ਕੇ ਚਲ ਗਈ, ਮੈਂ ਕਿਹਾ ਦਵਾਈ ਲੈ ਕੇ ਮੈਂ ਚਾਰ ਦਿਨ ਉੱਥੇ ਰਹਿ ਕੇ ਆਵਾਂਗੀ, ਕਿਉਂਕਿ ਇਹਨੇ ਅਮਨ ਨੂੰ ਇਕੱਲਾ ਥੋੜਾ ਛੱਡ ਕੇ ਚਲ ਜਾਣਾ ਸੀ।
ਹਾਂ ਮੰਮੀ, ਇਹ ਤੇ ਮੈਨੂੰ ਨਾਲ ਹੀ ਲੈ ਕੇ ਜਾਣ ਨੂੰ ਤਿਆਰ ਹੋਏ ਸੀ ਕਿ ਨਾਲ ਹੀ ਚੱਲ।
ਆਹੋ,
ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਦੋ ਚਾਰ ਦਿਨ ਰਹਿਣੀ ਆ, ਆਪੇ ਮੰਮੀ ਕਰੂਗੀ ਉੱਥੇ।
ਨਾਲੇ ਚੰਗਾ ਕੀਤਾ ਕਿ ਤੂੰ ਉਹਨੂੰ ਚੰਗਾ ਕਹਿਤਾ ਕਿ ਮੈਂ ਆਪਣੀ ਮਾਂ ਨੂੰ ਮਿਲ ਕੇ ਜਾਣਾ। ਇਸ ਤਰ੍ਹਾਂ ਥੋੜਾ ਤੂੰ ਮਾਂ ਨੂੰ ਮਿਲਣ ਤੋਂ ਬਗੈਰ ਹੀ ਚੱਲ ਜਾਣਾ ਸੀ। ਇਹ ਤਾਂ ਤੂੰ ਬੜਾ ਵਧੀਆ ਕੀਤਾ ਹੈਗਾ। ਨਾਲੇ ਸੱਸ ਤੇਰੀ ਲੱਗੀ ਰਹੂਗੀ ਇਕੱਲੀ ਕੰਮ ਕਰਨ ਵਾਸਤੇ ਕਿ ਐਵੇਂ।
ਚੰਗੀ ਭਲੀ ਬੋਲਣ ਨੂੰ ਚੰਗੀ ਭਲੀ ਆ, ਕੰਮ ਨਹੀਂ ਇੱਕੋ ਹੁੰਦਾ। ਹੁਣ ਕਰੂਗੀ ਨਾ ਹੁਣ ਜਾਂ ਕੰਮ ਵੀ ਤੇ ਲੱਗ ਜੂਗਾ ਪਤਾ ਨਾਲੇ।
ਹਾਂ, ਨਹੀਂ ਮੈਨੂੰ ਤਾਂ ਕਹਿੰਦਾ ਸੀ ਰਾਜੂ, ਕਹਿੰਦਾ ਮੰਮੀ ਜੀ ਕੋਈ ਨਹੀਂ, ਜਿੱਦਣ ਤੁਸੀਂ ਆਓਗੇ ਫੇਰ ਆਏਗਾ। ਮੈਂ ਕਿਹਾ ਪੁੱਤ ਮੈਂ ਤਾਂ ਆਈ ਖੜੀ ਲੈ ਤੂੰ। ਨਾ ਲੈ, ਰਾਜੂ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਆਪਾਂ ਤਾਂ ਤੁਹਾਡਾ ਪਤਾ ਲੈਣ ਆਏ ਸੀ।
ਅੱਛਾ, ਤੁਹਾਡੇ ਨਾਲ ਗੱਲ ਕੀਤੀ?
ਮੈਂ ਕਿਹਾ ਕੋਈ ਨਹੀਂ ਕੋਈ ਨਹੀਂ।
ਅੱਛਾ ਅੱਛਾ।
ਮੇਰੀ ਗੱਲ ਸੁਣ, ਭਾਬੀ ਆਪਣੀ ਨੂੰ ਕਹਿਣਾ ਸੀ ਚਾਰ ਚੀਜ਼ਾਂ ਬਣਾ ਕੇ ਰੱਖੇ ਤੇਰੇ ਅੱਗੇ, ਨਹੀਂ ਤਾਂ ਦਾਲ ਨਾਲ ਰੋਟੀ ਖਵਾ ਲੈਂਦੀ।
ਕੀ ਮੰਮੀ ਚੀਜ਼ਾਂ ਬਣਾ ਕੇ ਰੱਖੇ? ਤੁਹਾਨੂੰ ਤੇ ਮੈਂ ਦੱਸਿਆ ਹੀ ਨਹੀਂ ਕੱਲ ਦਾ।
ਹਾਂ,
ਤੇ ਕੱਲ ਅਸੀਂ ਆਏ ਆ, ਚਾਹ ਪਿਆ ਕੇ ਮੁੜ ਕੇ ਆਪਣੀ ਅਲਮਾਰੀ ਸਾਫ਼ ਕਰੀ ਜਾਵੇ
ਇਹਨੂੰ ਅੰਦਰ ਹੁਣ ਹੀ ਵੇਖ ਲਾ, ਵੇਖ ਵੇਖ ਕੇ ਤਾਂ ਪਤਾ ਨਹੀਂ ਅਲਮਾਰੀ 'ਚ ਇਹਨੇ ਕੀ ਦੱਬੀ ਆਈ।
ਤੇ ਕੋਈ ਰੋਟੀ ਨਹੀਂ ਕੁਛ ਨਹੀਂ, ਉਹ ਉਦਾਂ ਹੀ ਚੱਲ ਗਏ। ਆਂਦੇ ਮੈਂ ਆਉਣਾ ਦਸ ਮਿੰਟ ਤੱਕ। ਤੇ ਇਹਦਾ ਫਰਜ਼ ਨਹੀਂ ਬਣਦਾ ਕਿ ਰੋਟੀ ਪਾਣੀ ਬਣਾਵਾਂ? ਮੇਰੀ ਤੇ ਚੱਲ ਕੋਈ ਨਹੀਂ, ਜਵਾਈ ਭਾਈ ਤੇ ਆਇਆ ਸੀ ਨਾ ਨਾਲ।
ਤੇ ਤੂੰ ਕਿਹਾ ਨਹੀਂ ਇਹਨੂੰ?
ਤੇ ਮੈਂ ਕਿਹਾ ਤੇ ਮੈਨੂੰ ਆਂਦੀ ਲੈ ਦੀਦੀ ਤੁਸੀਂ ਸਬਜ਼ੀ ਕੱਟ ਲਓ, ਸਬਜ਼ੀ ਕੱਟ ਕੇ ਧਰੋ, ਮੈਂ ਆਉਣੀ ਆ।
ਤੈਨੂੰ ਮੈਂ ਦੱਸਿਆ ਸੀ ਨਾ ਟੈਲੀਫੋਨ ਤੇ, ਇਹਦੀ ਜ਼ਬਾਨ ਅੱਗੇ ਨਾਲੋਂ ਬੜੀ ਚੱਲਣ ਲੱਗ ਪਈ ਹੈ। ਦਸ ਸਬਜ਼ੀ ਤਾਂ ਤੈਨੂੰ ਕਹਿੰਦੀ ਕੱਟ ਦੋ, ਉਹਨੂੰ ਕਹਿ ਉਹਨੂੰ ਕਹਿ ਤੇਰੇ ਹੱਥ ਟੁੱਟੇ ਆ, ਤੂੰ ਨਹੀਂ ਕੱਟ ਸਕਦੀ?
ਆਹੋ, ਮੈਨੂੰ ਆਂਦੀ ਸਬਜ਼ੀ ਕੱਟੋ ਤੇ ਧਰੋ। ਮੈਂ ਤੁਸੀਂ ਆ ਥੋੜੀ ਦੇਰ ਬੰਦ ਕਰ ਦਿਓ ਆਪਣੀ ਅਲਮਾਰੀ ਜੀ, ਬਾਅਦ ਚੋਂ ਸਾਫ਼ ਕਰ ਲਿਓ।
ਹਾਂ ਹਾਂ,
ਤੇ ਆਂਦੀ ਨਹੀਂ ਦੀਦੀ ਬਸ ਥੋੜਾ ਚਿਰ ਹੀ ਲੱਗਣਾ ਵਾ, ਜਾਓ ਤੁਸੀਂ ਬਣਾਓ ਉੱਥੇ। ਤੇ ਮੈਂ ਮੈਂ ਆਪ ਹੀ ਬਣਾ ਕੇ ਖਾਣੀ ਆ ਤੇ ਮੈਂ ਇੱਥੇ ਕਰਨ ਆਈ ਆ।
ਇਹਦੀ ਜ਼ਬਾਨ ਵੇਖ ਅੱਗੇ ਨਾਲੋਂ ਜ਼ਿਆਦਾ ਹੀ ਚੱਲਦੀ ਜਾਣ ਡਈ।
ਬਹੁਤ ਤੇਜ਼ ਹੋ ਗਈ ਆ ਮੰਮੀ ਹੁਣ। ਤੇ ਰੋਟੀ ਉੱਥੇ ਬਣਾ ਕੇ ਮੈਨੂੰ ਆਂਦੀ ਦੀਦੀ ਆ ਕੇ ਤੇ ਰੋਟੀ ਫੜਾਓ।
ਇਹ ਤੇਜ਼ ਪਤਾ ਕਿਉਂ ਹੋ ਗਈ ਹੈ? ਇਹ ਤੇਰੇ ਭਰਾ ਨੇ ਇਹਨੂੰ ਤੇਜ਼ ਕਰਤਾ, ਜਿਹੜਾ ਇਹਨੂੰ ਕੁਝ ਕੰਦਾ ਨਹੀਂ, ਅੱਗੋਂ ਕਹਿੰਦਾ ਫਿਰ ਕੀ ਹੋ ਗਿਆ ਮੰਮੀ, ਫਿਰ ਕੀ ਹੋ ਗਿਆ ਮੰਮੀ।
ਅਮਨ ਨੇ ਤਾਂ ਬਹੁਤੀ ਭੂਏ ਚੜਾ ਲਈ ਆ। ਤੇ ਨਾਲੇ ਤੁਹਾਨੂੰ ਪਤਾ ਕੱਲ ਫਿਰ ਮਾਂ ਆਪਣੀ ਦਾ ਖਾਤਾ ਖੋਲ ਕੇ ਬਹਿ ਗਈ ਸੀ। ਮੈਨੂੰ ਇੱਕ ਸੁਣਾਈ ਉਹਨੇ ਕਿਤੇ, ਆਂਦੀ ਆਪਣੀ ਮਾਂ ਦੀ ਬੜੀ ਪੀੜ ਹੋਈ ਆ ਕਿ ਬਿਮਾਰ ਹੋ ਗਏ ਆ, ਮੇਰੀ ਮਾਂ ਜਿਹੜੀ ਰਹੀ ਨਹੀਂ ਆ। ਉਹਦਾ ਤੁਹਾਨੂੰ ਮਾਵਾਂ ਧੀਆਂ ਨੂੰ ਕੋਈ ਦੁੱਖ ਨਹੀਂ, ਤੂੰ ਤੇ ਇੱਕ ਵਾਰੀ ਨਹੀਂ ਮਾਂ ਨੂੰ ਕਿਹਾ ਕਿ ਕੋਈ ਨਹੀਂ ਜਾਣ ਦੋ। ਬੜਾ ਬੋਲੀ ਕੱਲ ਫਿਰ ਮੈਨੂੰ।
ਕੋਈ ਨਹੀਂ, ਟਾਈਮ ਆ ਲੈਂਦੇ, ਕਰ ਲਾਂਗੀ ਇਹਦੇ ਨਾਲ ਗੱਲ। ਇਹਦੇ ਭਰਾ ਨੇ ਆ ਹੀ ਜਾਣਾ ਹੈ, ਲੈ ਕੇ ਤੇ ਨਿਆਣਾ ਹੀ ਆਣਾ, ਤੇ ਮੈਂ ਵੀ ਚਾਹਨੀ ਆਵੇ, ਪਰ ਮੈਂ ਦੋ ਕੁ ਦਿਨ ਕਹਿੰਦੀ ਸੀ ਲੰਘ ਜਾਣ, ਠੰਡ ਆ, ਕਿਉਂਕਿ ਜਦੋਂ ਇਹਨੇ ਪੇਕੇ ਜਾਣਾ ਸਮਾਨ ਸਾਂਭੇ, ਆ ਕਰੇ ਉਹ ਕਰੇ। ਹੁਣ ਭਰਾ ਨੇ ਸਮਾਨ ਬੰਨ ਕੇ ਰੱਖਿਆ ਹੋਣਾ, ਸਿਰਫ ਚੁੱਕ ਕੇ ਹੀ ਲੈ ਕੇ ਆਣਾ, ਤਦ ਨਹੀਂ ਇਹਨੂੰ ਹਜੇ ਮੈਂ ਜਾਣ ਦੇਣ ਡਈ। ਇਹ ਤੈਨੂੰ ਮੈਂ ਗੱਲ ਦੱਸਾਂ,
ਠੀਕ ਕੀਤਾ ਮੰਮੀ, ਹੁਣ ਭਰਾ ਵੀ ਨਾਲੇ ਕੰਮ ਕਰਾਇਆ ਕਰੂਗਾ ਘਰ ਦਾ ਇੱਥੇ।
ਕੰਮ ਵੇਖੀ ਉਹਨੂੰ ਮੈਂ ਰਾਮੂ ਬਣਾ ਕੇ ਰੱਖਣਾ।
ਇਹਨੂੰ ਇਹਨੂੰ ਬੜਾ ਸ਼ੌਂਕ ਹੈ ਨਾ ਰਾਮੂ ਦਾ। ਮੈਨੂੰ ਇੱਕ ਦਿਨ ਕਹਿੰਦੀ ਅਖੇ ਪਾਣੀ ਬੜਾ ਠੰਡਾ ਹੁੰਦਾ, ਘਰ ਦਾ ਕੰਮ ਬੜਾ ਹੁੰਦਾ, ਤੇ ਕਿਉਂ ਨਾ ਮੰਮੀ ਆਪਾਂ ਇਹਨਾਂ ਨੂੰ ਕਹਿ ਕੇ ਨਾ, ਤੇ ਇਹਨਾਂ ਦੇ ਦਫ਼ਤਰ ਇੱਕ ਬੰਦਾ ਹੈਗਾ ਤੇ ਉਹ ਕਹਿੰਦਾ ਮੇਰੇ ਭਰਾ ਨੇ ਯੂ ਆਣਾ ਬਾਹਰੋਂ ਤੇ ਰੱਖ ਲਓ ਤਨਖਾਹ ਤੇ।
ਹੂੰ।
ਤੇ ਬੜੀ ਮੇਰੇ ਦਿਲ ਮਗਰ ਪਈ ਰਹੀ ਕਿ ਅਖੇ ਰਾਮੂ ਰੱਖਣਾ, ਰਾਮੂ ਰੱਖਣਾ।
ਅੱਛਾ।
ਕੋਈ ਨਹੀਂ, ਹੁਣ ਭਰਾ ਨੂੰ ਰਾਮੂ ਰਾਮੂ ਆਣ ਦੇ, ਰਾਮੂ ਬਣਾ ਕੇ ਰੱਖਾਂਗੇ।
ਰਾਮੂ ਆ ਗਿਆ ਜੇ। ਹਾਂ।
ਤੇਰੀ ਸੱਸ ਦੀ ਆਵਾਜ਼ ਨਹੀਂ ਗਈ?
ਵਿਮਲ,
ਮੈਨੂੰ ਵੀ ਉਹੀ ਲੱਗਣ ਡਏ।
ਇਹ ਕਿੱਧਰ ਆ ਗਈ?
ਵਿਮਲ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ?
ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹਾਂ, ਹੋਰ ਸੁਣਾਓ ਭੈਣ ਜੀ, ਕੀ ਹਾਲ?
ਹਾਂ, ਠੀਕ ਠਾਕ ਹੈ।
ਤੁਸੀਂ ਕਿੱਧਰ?
ਸਤਿ ਸ਼੍ਰੀ ਅਕਾਲ ਮੰਮੀ। ਨਹੀਂ, ਤੁਸੀਂ ਕਿੱਧਰ ਮਗਰੇ ਭੱਜੇ ਆਏ ਜੇ? ਆਈ ਜਾਣਾ ਸੀ ਸ਼ਾਮੀ ਘਰ ਮੈਂ।
ਤੂੰ ਚੰਗੀ ਕਾ ਸ਼ਾਮ ਨੂੰ ਆਣ ਡਈ ਏ। ਮੈਂ ਕਿਹਾ ਮੈਂ ਕਿਹਾ ਆਪ ਹੀ ਮੈਂ ਹੋ ਕੇ ਆਵਾਂ, ਆਈ ਨਹੀਂ, ਮਾਂ ਦੇ ਗੋਡੇ ਮੋਢੇ ਨਾਲ ਆਣ ਕੇ ਤੇ ਬਹਿ ਜਾਂਦੀ ਏ, ਤੈਨੂੰ ਪਿੱਛੋਂ ਕੋਈ ਫਿਕਰ ਨਹੀਂ ਹੁੰਦਾ।
ਲੈ ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ ਮੈਂ ਠੀਕ ਨਹੀਂ ਸੀ ਤੇ ਮੈਂ ਪਤਾ ਲੈਣੀ ਆਈ ਸੀ।
ਆ ਤੇ ਠੰਡ ਦੇ ਵਿੱਚ ਮੇਰੇ ਗੋਡੇ ਮੋਢੇ ਦੁਖਦੇ, ਮੈਂ ਪਤਾ ਨਹੀਂ ਕਿਸ ਤਰ੍ਹਾਂ ਆਈ ਆ ਜੀ ਔਖੀ ਹੋ ਕੇ।
ਕੋਈ ਨਹੀਂ ਭੈਣ ਜੀ,
ਤੇ ਨਾ ਆਉਂਦੇ, ਕੋਈ ਜ਼ਰੂਰੀ ਹੀ ਆਉਣਾ?
ਆ ਤੇ ਮੈਂ ਕਿਹਾ ਆਈ ਨਹੀਂ ਤੇ ਮੈਂ ਕਿਹਾ ਮੈਂ ਆਪ ਹੀ ਹੋ ਕੇ ਆਵਾਂ ਫਿਰ।
ਕੋਈ ਗੱਲ ਨਹੀਂ ਭੈਣ ਜੀ, ਮੈਂ ਠੀਕ ਨਹੀਂ ਨਾ ਹੈਗੀ ਸੀ, ਤਦ ਕਰਕੇ ਮੈਂ ਰਾਤ ਰੱਖ ਲਿਆ। ਮੈਂ ਕਿਹਾ ਮੇਰੇ ਕੋਲ ਰਾਤ ਰਹਿ ਜਾ। ਇਹ ਤਾਂ ਕਹਿਣ ਡਈ ਸੀ ਮੈਂ ਜਾਣਾ ਹੈ, ਮੰਮੀ ਮੇਰੇ ਠੀਕ ਨਹੀਂ ਹੈਗੇ, ਮੈਂ ਇਹਨੂੰ ਰੱਖ ਲਿਆ। ਭੈਣ ਜੀ, ਫਿਰ ਵੀ ਮੇਰੀ ਧੀ ਆ ਨਾ, ਉਹਦੇ ਕੋਲ ਹੁੰਦਾ ਨਾ ਮਹਿਸੂਸ ਸਾਨੂੰ ਕਿ ਮੇਰੀ ਮਾਂ ਬਿਮਾਰ, ਤਦ ਕਰਕੇ ਰਾਤ ਰਹਿ ਪਈ ਹੈ ਮੇਰੇ ਕੋਲ।
ਨਹੀਂ ਚਲੋ ਤੇ ਹੁਣ ਠੀਕ ਹੈ, ਸਾਡੀਆਂ ਵੀ ਤੇ ਨੂੰਹਾਂ ਆ ਗਈਆਂ ਨੇ ਸਾਰੀਆਂ ਨੇ, ਉਹ ਕੌਣ ਜਾਂਦੀਆਂ ਨੇ ਪੇਕੇ ਇੰਨੀ ਛੇਤੀ? ਇਹ ਉੱਠਿਆ ਤੁਰ ਪੈਂਦੀ ਏ, ਇਹਨੂੰ ਕੋਈ ਪਿਛਲਾ ਕੋਈ ਫਿਕਰ ਹੀ ਨਹੀਂ ਹੁੰਦਾ।
ਉਹ ਮੰਮੀ, ਕਿੰਨੇ ਦਿਨਾਂ ਦੇ ਬਿਨਾਂ ਬਾਅਦ ਤੇ ਮੈਂ ਆਈ ਆ, ਕੱਲ ਹੀ ਤੇ ਆਈ ਆ ਕਿ ਮੰਮੀ ਠੀਕ ਨਹੀਂ ਤਾਂ ਕਰਕੇ ਉਹ ਵੀ।
ਆ ਤੇ ਮੈਂ ਡੀ ਡੀ ਕੇ ਫਿਰ ਤੈਨੂੰ ਆਈ ਆ, ਮੈਂ ਕਿਹਾ ਮੈਂ ਕਿਹਾ ਪਤਾ ਨਹੀਂ ਆਈ ਕਿਉਂ ਨਹੀਂ।
ਕੋਈ ਨਹੀਂ ਭੈਣ ਜੀ, ਅਹ, ਅੱਜ ਦੀ ਰਾਤ ਰਹੂਗੀ, ਕੱਲ ਭੇਜ ਦਾਂਗੀ ਮੈਨੂੰ।
ਜਦੋਂ ਆਉਂਦੀ ਹੈ ਉਹਦੇ ਤੁਸੀਂ ਇਹਨੂੰ ਰੱਖ ਲੈਂਦੇ ਜੇ, ਇਹਨੂੰ ਕੁਛ ਨਹੀਂ ਪਤਾ ਲੱਗਦਾ ਕਿ ਪਿੱਛੇ ਸੱਸ ਨੂੰ ਪਿੱਛੇ ਛੱਡ ਕੇ ਆਈ ਹੋਈ ਆ।
ਉਹ ਭੈਣ ਜੀ, ਤੁਹਾਡੀ ਕੁੜੀ ਆਈ ਹੋਈ ਸੀ ਨਾ, ਤੇ
ਹੁਣ ਮੈਨੂੰ ਨਾਲ ਹੀ ਲੈ ਕੇ ਜਾਣਾ ਜੇ।
ਨਾਲ ਲੈ ਕੇ ਜਾਣਾ?
ਹਾਂ, ਮੈਂ ਨਾਲ ਹੀ ਲੈ ਕੇ ਜਾਣਾ ਹੁਣ ਇਹਨੂੰ।
ਭੈਣ ਜੀ,
ਸਹੀ ਗੱਲ ਕਹਿਣ ਡੇ ਆ ਝਾਈ ਜੀ। ਦੀਦੀ,
ਤੂੰ ਜਾ, ਤੂੰ ਜਾ ਕੇ ਚਾਹ ਪਾਣੀ ਕਰ ਜਾ ਕੇ।
ਨਹੀਂ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਕੋ ਆਏ ਆ ਤੇ ਚਾਹ ਪਾਣੀ ਵੀ ਪੀਣਾ ਵਾ?
ਬਜ਼ੁਰਗ ਸਰੀਰ ਆ।
ਉਦੋਂ ਤੇ ਤੁਸੀਂ ਸਿਰ ਤੇ ਹੀ ਖਲੋਤੇ ਜੇ।
ਦੀਦੀ, ਗੱਲ ਸਿਰ ਤੇ ਖਲੋਣ ਦੀ ਨਹੀਂ ਹੈਗੀ, ਗੱਲ ਇਹ ਆ ਕਿ ਬਜ਼ੁਰਗ ਸਰੀਰ ਆ, ਦੱਸੋ ਸਾਰਾ ਘਰ ਉਹ ਕਿੱਦਾਂ ਸਾਂਭਣ? ਗੋਡਿਆਂ ਤੋਂ ਮਾਸੀ ਜੀ ਕੋ ਤੁਰਿਆ ਨਹੀਂ ਜਾਂਦਾ। ਸੱਚੀ ਗੱਲ ਤੇ ਕਰਨ ਡੇ ਆਣ ਕੇ। ਤੁਸੀਂ ਤੀਜੇ ਦਿਨ ਆਣ ਕੇ ਤੇ ਇੱਥੇ ਬਹਿ ਜਾਂਦੇ ਜੇ, ਪੰਜ ਪੰਜ ਦਿਨ ਤੁਸੀਂ ਮੁੜ ਕੇ ਹਿੱਲਦੇ ਨਹੀਂ ਜੇ।
ਤੇ ਤੈਨੂੰ ਕਿਸੇ ਨੇ ਕਿਹਾ ਬੋਲਣ ਨੂੰ?
ਨਾਲੇ ਮੰਮ- ਮੰਮੀ ਜੀ ਦਾ ਤੁਸੀਂ ਕੀ ਪਤਾ ਲੈਣਾ? ਚੰਗੇ ਭਲੇ ਤੇ ਹੈਗੇ ਮੰਮੀ ਜੀ, ਉਹ ਤੇ ਮਾਸਾ ਖਾਂਸੀ ਆਉਂਦੀ ਸੀ, ਹੋਰ ਕੋਈ ਵੀ ਗੱਲ ਨਹੀਂ ਸੀ ਉਹਨਾਂ ਨੂੰ।
ਤੇ ਤੇਰਾ ਦਿਮਾਗ ਖਰਾਬ ਹੈ?
ਆਹ ਵੇਖ ਲਓ ਮੰਮੀ।
ਮੈਂ ਡਾਕਟਰ ਕੋਲ ਭੈਣ ਜੀ ਦਵਾਈ ਲੈ ਕੇ ਆਈ ਆ ਜੀ, ਡਾਕਟਰ ਨੇ ਕਿਹਾ ਪੰਜ ਦਿਨ ਦਾ ਕੋਰਸ ਹੈਗਾ। ਉਹ ਤਾਂ ਮੈਂ ਤਦ ਜਲਦੀ ਆ ਗਈ ਕਿ ਮੈਂ ਵੇਖਾਂ ਜਾ ਕੇ ਮੇਰੀ ਧੀ ਆਈ ਹੋਈ ਆ, ਨਹੀਂ ਤਾਂ ਮੈਨੂੰ ਡਾਕਟਰ ਨੇ ਉੱਥੇ ਹੀ ਕਿਹਾ ਸੀ ਦਾਖਲ ਕਰਨਾ ਹੈਗਾ।
ਇਹ
ਨਾਲੇ ਮੰਮੀ ਜੀ, ਮੈਂ ਤੇ ਕੱਲ ਦੀ ਮਿਲੀ ਨਹੀਂ ਮੰਮੀ ਨੂੰ, ਹੁਣੇ ਤੇ ਮੰਮੀ ਆਏ ਆ। ਉਹਨਾਂ ਦੀ ਇੰਨੀ ਤਬੀਅਤ ਖਰਾਬ ਸੀ ਕਿ ਉੱਥੋਂ ਆਇਆ ਹੀ ਨਹੀਂ ਗਿਆ, ਰਾਤ ਉੱਥੇ ਹੀ ਰਹੇ ਉਹ।
ਦੀਦੀ, ਕਦੋਂ ਦਾ ਦਿਨ ਚੜਿਆ ਵਾ, ਹੁਣ ਤੇ ਦਿਨ ਡੁੱਬਣ ਨੂੰ ਫਿਰਨ ਡਿਆ ਵਾ, ਤੁਸੀਂ ਅਜੇ ਮੰਮੀ ਜੀ ਨੂੰ ਮਿਲੇ ਹੀ ਨਹੀਂ।
ਇੱਥੇ ਖਲੋਤੀ ਕੀ ਕਰਨ ਡਈ ਆ? ਜਾ ਜਾ ਕੇ ਚਾਹ ਪਾਣੀ ਬਣਾ ਕੇ ਲੈ ਕੇ ਆ।
ਤੂੰ ਨਹੀਂ ਜਾਣਾ ਚਾਹ ਪਾਣੀ ਬਣਾ, ਇੱਥੇ ਖਲੋਤੀ ਰਹਿ।
ਭੈਣ ਜੀ, ਮੇਰੀ ਗੱਲ ਸੁਣੋ, ਨੂੰਹ ਧੀ ਦਾ ਫਰਜ਼ ਹੁੰਦਾ ਹੈ, ਜਦੋਂ ਕੋਈ ਘਰ ਆਵੇ ਚਾਹ ਪਾਣੀ ਉਹਨੇ ਬਣਾਣੀ, ਨਾ ਕਿ ਸੱਸ ਨੇ ਬਣਾਣੀ ਆ।
ਚਾਹ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ, ਮੈਂ ਪੀ ਕੇ ਆਈ ਹਾਂ ਚਾਹ।
ਤੇ ਫਿਰ ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਵੀ ਨੂੰਹਾਂ ਵਾਲੇ ਜੀ, ਇਸ ਤਰ੍ਹਾਂ ਚੰਗਾ ਥੋੜਾ ਲੱਗਦਾ ਕਿ ਸਾਰੀ ਗੱਲ ਆਪਾਂ ਉਹਦੇ ਸਾਹਮਣੇ ਕਰੀਏ। ਇੱਥੇ ਬਹਿ ਜਾਓ, ਆਪਾਂ ਦੋਵੇਂ ਜਾਣੇ ਆਪਸ 'ਚ ਗੱਲ ਕਰਨੀ ਜਿਹੜੀ ਵੀ ਗੱਲ ਕਰਨੀ।
ਪਰ ਜੇ ਗੱਲ ਜ਼ਰੂਰ ਕਰਨੀ ਹੈ, ਪਰ ਮੈਂ ਇਹਨੂੰ ਨਾਲ ਜ਼ਰੂਰ ਲੈ ਕੇ ਜਾਣਾ ਜੀ।
ਹਾਂ ਤੇ ਮੰਮੀ ਚੱਲ ਜਾਊਂਗੀ ਨਾਲ ਹੀ ਮੈਂ ਤੁਹਾਡੇ, ਤੇ ਰੋਲਾ ਕਿਉਂ ਪਾਉਂਦੇ ਜੇ?
ਹਾਂ।
ਆਰਾਮ ਨਾਲ ਬੈਠੋ, ਚਾਹ ਪੀ ਲਓ ਨਾਲੇ।
ਚਲੋ ਮੰਮੀ ਜੀ, ਮੈਂ ਚਾਹ ਬਣਾ ਕੇ ਲੈ ਕੇ ਆਈ।
ਹਾਂ ਹਾਂ, ਜਾ ਤੂੰ ਚਾਹ ਬਣਾ ਕੇ ਲੈ ਕੇ ਆ। ਆਓ ਭੈਣ ਜੀ, ਬੈਠੋ ਇੱਥੇ। ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਵੀ ਗੱਲ ਕਰਨੀ ਇਕੱਲੇ ਮੇਰੇ ਨਾਲ ਕਰੋ, ਤੁਸੀਂ ਵੋਟੇ ਸਾਹਮਣੇ ਕਿਉਂ ਸਾਰੀਆਂ ਗੱਲਾਂ ਕਰਨ ਡਏ ਜੇ? ਕੱਲ ਨੂੰ ਉਹਨੇ ਮੈਨੂੰ ਮਿਹਣੇ ਦੇਣੇ ਆ।
ਭੈਣ ਜੀ, ਤੁਸੀਂ ਇਹਨੂੰ ਨਾਲ ਹੀ ਬਿਠਾਈ ਰੱਖਦੀ ਆ ਆਪਣੇ ਘਰ, ਇਹਨੂੰ ਭੇਜਿਆ ਕਰੋ, ਛੇਤੀ ਭੇਜਿਆ ਕਰੋ ਇਹਨੂੰ। ਇਹਨੂੰ ਨਹੀਂ ਪਤਾ ਲੱਗਦਾ ਮੇਰਾ? ਜਦੋਂ ਇੱਥੇ ਆਉਂਦੀ, ਇੱਥੇ ਆਣ ਕੇ ਡੇਰੇ ਲਾ ਲੈਂਦੀ ਹੈ, ਇਹਨੂੰ ਕੁਛ ਨਹੀਂ ਪਤਾ ਲੱਗਦਾ। ਜਦੋਂ ਦਾ ਪੁੱਤਰ ਆਇਆ ਸੀ ਨਾਲ, ਤੇ ਇਹਨੂੰ ਨਾਲ ਹੀ ਤੁਸੀਂ ਤੁਸੀਂ ਭੇਜ ਦਿੰਦੇ।
ਮੈਂ ਭੈਣ ਜੀ ਘਰ ਨਹੀਂ ਸੀ ਹੈਗੀ।
ਤੁਸੀਂ ਇਹਨੂੰ ਨਾਲ ਹੀ, ਮੈਂ ਮੈਂ ਹੁਣ ਇਹਨੂੰ ਨਾਲ ਹੀ ਲੈ ਕੇ ਜਾਣਾ ਜੇ।
ਮੇਰੀ ਗੱਲ ਸੁਣ, ਜਾ ਤੂੰ ਨਾਲ ਚਲੇ ਜਾ, ਨਹੀਂ ਤੇ ਇਹਨੇ ਬੋਲੀ ਜਾਣਾ ਈ ਤੇ ਮੈਂ ਤੇਰੀ ਭਾਬੀ ਦੀ ਗੱਲਾਂ ਹੇਠ ਆ ਜਾਣਾ ਈ। ਚੁੱਪ ਕਰਕੇ ਚਲੇ ਜਾ, ਕੁਝ ਨਾ ਬੋਲੀ। ਜਾ ਚਲੇ ਜਾ, ਜਾ ਚਲੇ ਜਾ।
ਠੀਕ ਆ, ਚਲੋ ਮੰਮੀ ਉੱਠੋ, ਚਲੋ ਚੱਲੀਏ।
ਚਲੋ।
ਇਹ ਭੈਣ ਜੀ, ਚਾਹ ਤੇ ਪੀ ਜਾਓ।
ਨਹੀਂ ਨਹੀਂ ਨਹੀਂ, ਚਾਹ ਦੀ ਕੋਈ ਲੋੜ ਨਹੀਂ, ਮੈਂ ਚਾਹ ਪੀ
ਨਹੀਂ ਨਹੀਂ ਮੰਮੀ, ਚਾਹ ਪੀਂਦੇ ਰਹਿੰਦੇ ਇਹਨਾਂ ਦੀ ਗੱਲ, ਠੰਡ 'ਚ ਭੱਜੇ ਆਏ ਆ ਘਰ ਨੂੰ।
ਚੰਗਾ ਹੋ ਗਿਆ ਚਲੀ ਗਈ ਤਾਂ, ਨਹੀਂ ਤਾਂ ਸ਼ੰਮੀ ਦੀ ਗੱਲਾਂ ਹੇਠ ਮੈਂ ਆ ਜਾਣਾ ਸੀ। ਜਿੰਨੇ ਸ਼ੰਮੀ ਨੇ ਮੈਨੂੰ ਮਿਹਣੇ ਮਾਰਨੇ ਸੀ, ਅੱਜ ਕੱਲ ਤੇ ਉਤਰਾ ਹੀ ਬੜੀ ਤੇਜ਼ ਹੋਈ ਪਈ ਹੈ। ਕਦੋਂ ਲੱਗੂਗਾ ਫੇਰ ਅੱਗੇ ਸ਼ੰਮੀ ਚਾਹ ਲੈ ਕੇ ਖਲੋ ਗਈ ਆ।
ਦੀਦੀ, ਚਾਹ ਲੈ ਕੇ ਆਈ ਸੀ, ਮਾਸੀ ਜੀ ਚਲ ਗਏ?
ਚੱਲ ਗਏ ਨੇ।
ਅੱਛਾ, ਤੁਸੀਂ?
ਚੱਲੀ ਆ ਮੈਂ ਵੀ, ਮੈਨੂੰ ਪਤਾ ਵਾ ਸਾਰਾ ਕੁਝ ਤੇਰਾ ਹੀ ਕੀਆ ਧਰਿਆ ਵਾ ਇੱਥੇ। ਤੂੰ ਹੀ ਫੋਨ ਕੀਤਾ ਨਾ ਮੰਮੀ ਨੂੰ ਸੱਦਣ ਲਈ, ਸੱਦਿਆ ਵਾ ਇੱਥੇ ਹਨਾ।
ਤੁਹਾਨੂੰ ਆਪਣੇ ਘਰ ਭੇਜਣ ਡਈ ਆ, ਮਾੜੀ ਗੱਲ ਕਰਨ ਡਈ ਆ? ਜਾਓ, ਜਾ ਕੇ ਟਾਈਮ ਨਾਲ ਰੋਟੀ ਪਾਣੀ ਕਰੋ। ਗੱਲਾਂ ਮਾਰਦੀ।
ਪੈ ਗਈ ਤੇਰੇ ਕਲੇਜੇ 'ਚ ਠੰਡ? ਭੇਜਤਾ ਈ?
ਤੂੰ ਕੀ ਸਮਝਦੀ ਆ ਕਿ ਮੈਨੂੰ ਕੁਝ ਨਹੀਂ ਪਤਾ ਲੱਗਣਾ? ਜਦੋਂ ਮੈਂ ਸਵੇਰੇ ਤੇਰੇ ਕਮਰੇ 'ਚ ਗਈ ਸੀ ਨਾ, ਮੈਂ ਉਦੋਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਕਿੱਡੇ ਰਮਾਨ ਨਾਲ ਕਹਿਣ ਡਈ ਸੀ, ਮਾਸੀ ਜੀ ਆ ਕੇ ਨਾ ਦੀਦੀ ਨੂੰ ਲੈ ਜਾਓ, ਤੁਹਾਨੂੰ ਕੰਮ ਕਾਰ ਦੀ ਮੁਸ਼ਕਲ ਹੁੰਦੀ ਹੋਏਗੀ।
ਮੰਮੀ ਜੀ, ਮੈਂ ਤੁਹਾਡੀ ਸਾਰੀ ਚਾਲ ਸਮਝ ਗਈ ਸੀ। ਤੁਹਾਨੂੰ ਹੋਇਆ ਕੀ ਸੀ? ਮਾੜੀ ਮੋਟੀ ਖਾਂਸੀ ਆਉਂਦੀ ਸੀ ਨਾ, ਉਹਦੀ ਦਵਾਈ ਲੈਣ ਗਏ ਹੋ ਤੇ ਦੀਦੀ ਨੂੰ ਤੁਸੀਂ ਫੋਨ ਕੀਤਾ, ਅਹੇ ਮੈਂ ਠੀਕ ਨਹੀਂ ਆ, ਮੇਰਾ ਪਤਾ ਲੈਣ ਆ ਜਾ। ਉਹ ਵਿਚਾਰੇ ਭਾਜੀ ਵੀ ਨਾਲ ਟਾਈਮ ਕੱਢ ਕੇ ਤੇ ਆਏ। ਫਿਰ ਭਾਜੀ ਤੇ ਚਲ ਗਏ ਤੇ ਦੀਦੀ ਫਿਰ ਰਹਿ ਪਈ ਇੱਥੇ। ਜੇ ਚੌਥੇ ਦਿਨ ਇੱਥੇ ਹੈਗਾ ਕੀ ਆ, ਮੈਨੂੰ ਇਹ ਦੱਸੋ। ਉਹ ਮਾਸੀ ਜੀ ਵੇਖੋ, ਗੋਡਿਆਂ ਤੋਂ ਉਹਨਾਂ ਕੋ ਤੁਰਿਆ ਨਹੀਂ ਜਾਂਦਾ ਤੇ ਕਿੱਦਾਂ ਘਰ ਦਾ ਕੰਮਕਾਜ ਕਰਦੇ ਹੋਣਗੇ ਉਹ। ਉੱਤੋਂ ਇੰਨੀ ਸੀਤ ਆ, ਉਹ ਆਣ ਕੇ ਤੇ ਇੱਥੇ ਸੱਜ ਫੱਬ ਕੇ ਤੇ ਬਹਿ ਜਾਂਦੀ ਤੁਹਾਡੇ ਗੋਡੇ ਨਾਲ। ਸਾਰਾ ਦਿਨ ਤੁਸੀਂ ਚੁਗਲੀਆਂ ਕਰਦੀਆਂ, ਜੋ ਹੋਈ ਬੀਤੀ, ਤੇ ਚੁਗਲੀਆਂ ਕਿਹਦੀਆਂ ਕਰਦੀਆਂ ਜੇ? ਮੇਰੀਆਂ। ਸਾਰਾ ਦਿਨ ਪਾਪ ਧੋਂਦੀਆਂ ਜੇ ਮੇਰੇ। ਮੈਂ ਫੋਨ ਕੀਤਾ ਸੀ ਮਾਸੀ ਜੀ ਨੂੰ ਹਾਲ ਚਾਲ ਪੁੱਛਣ ਨੂੰ, ਤੇ ਮੈਂ ਕਿਹਾ ਸੀ ਉਹਨਾਂ ਨੂੰ ਵੀ ਮੰਮੀ ਜੀ ਠੀਕ ਠਾਕ ਨੇ, ਆਓ ਤੇ ਦੀਦੀ ਨੂੰ ਲੈ ਜਾਓ। ਮੰਮੀ ਜੀ, ਵੈਸੇ ਪੁੰਨ ਦਾ ਕੰਮ ਕੀਤਾ ਨਾ ਮੈਂ, ਤੁਸੀਂ ਆਪੇ ਤੇ ਕਹਿੰਦੇ ਪੁੰਨ ਦੇ ਕੰਮ ਕਰਨੇ ਚਾਹੀਦੇ, ਤਾਂ ਕਰਕੇ ਭੇਜਿਆ ਮੈਂ ਦੀਦੀ ਨੂੰ। ਕੋਈ ਮਾੜੀ ਗੱਲ ਥੋੜਾ ਕੀਤੀ ਆ। ਕਿੱਦਾਂ ਦਾ ਲੱਗਣ ਡਿਆ ਫਿਰ?
ਮੈਂ ਤੇਰੇ ਅੱਜ ਤੇ ਹੱਥ ਇੱਥੇ ਰੁਕ ਗਏ ਤੇ ਬਹੁਤਾ ਸਮਾਂ ਨਹੀਂ ਜਿਹੜਾ ਇੱਥੋਂ ਤੱਕ ਆ ਜਾਵੇ।
ਮੰਮੀ ਜੀ, ਮੰਮੀ ਜੀ, ਬੜੀ ਵਾਰੇ ਹੱਥ ਇੱਥੋਂ ਤੱਕ ਆਏ, ਹੁਣ ਇਹਨਾਂ ਨੂੰ ਇੱਥੇ ਹੀ ਰੋਕ ਲਓ ਤੇ ਚੰਗੀ ਗੱਲ ਜੇ, ਕਿਤੇ ਉਹ ਨਾ ਹੋਵੇ ਮੈਨੂੰ ਰੋਕਣੇ ਪੈਣ। ਲੱਗੀ ਸਮਝ? ਨਾਲੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਮੈਂ ਆਪਣੇ ਭਰਾ ਨੂੰ ਲੈ ਕੇ ਆਉਣ ਲੱਗੀ ਜੀ ਹੁਣ ਇੱਕ ਅੱਧੇ ਦਿਨ ਚ ਇੱਥੇ। ਜੇ ਉਹਨੂੰ ਲਾ ਲਾ ਕੇ ਕੋਈ ਗੱਲ ਕੀਤੀ, ਉਹਨੂੰ ਦੁਖੀ ਕੀਤਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਮੇਰੇ ਨਾਲ ਜੋ ਕਰਦੇ ਰਹੇ ਅੱਜ ਤੱਕ, ਮੈਂ ਝੱਲਦੀ ਰਹੀ। ਮੈਂ ਤੁਹਾਡੇ ਗਾੜੀ ਕਦੀ ਜ਼ਬਾਨ ਨਹੀਂ ਖੋਲੀ, ਪਰ ਮੇਰੇ ਭਰਾ ਨੂੰ ਕੋਈ ਗੱਲ ਕੀਤੀ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ। ਨਾਲੇ ਇਹ ਨਾ ਭੁੱਲਿਓ, ਹੁਣ ਤੇ ਅਮਨ ਵੀ ਮੇਰੇ ਵੱਲ ਆ।
ਉਹ ਤਾਂ ਪਤਾ ਹੀ ਹੈ ਮੈਨੂੰ, ਤੂੰ ਆਪਣੇ ਵੱਲ ਕਰ ਲਿਆ। ਤੂੰ ਜਿੰਨੀ ਜ਼ਿਆਦਾ ਆਪਣੀ ਉਡਾਨ ਭਰ ਸਕਦੀ ਨਾ ਭਰ ਲਾ, ਉਨੀ ਛੇਤੀ ਥੱਲੇ ਆਏਂਗੀ।
ਮੰਮੀ ਜੀ, ਮੈਂ ਉਹਨਾਂ ਨੂੰ ਆਪਣੇ ਵੱਲ ਨਹੀਂ ਕੀਤਾ, ਉਹਨਾਂ ਦੀਆਂ ਅੱਖਾਂ ਹੀ ਹੁਣ ਖੁੱਲੀਆਂ ਵਾ। ਉਹਨਾਂ ਨੂੰ ਹੁਣ ਪਤਾ ਲੱਗਦਾ ਵਾ ਕੀ ਗਲਤ ਆ ਤੇ ਕੀ ਠੀਕ ਆ ਤੇ ਕਿੱਥੇ ਉਹਨਾਂ ਕੋਲ ਗਲਤੀ ਹੋਈ ਆ।
ਤੂੰ ਹੁਣ ਆਪਣਾ ਸਿੱਧਾ ਕਰਕੇ ਤੇ ਮੇਰੇ ਨੂੰ ਕਿਉਂ ਟੇਢਾ ਕਰਨ ਡਈ ਆ? ਬੋਲ, ਮੇਰੀ ਧੀ ਦਾ ਘਰ ਕਿਉਂ ਉਜਾੜਨ ਡਈ ਆ? ਉਧਰ ਕਿਉਂ ਹੋ ਗਈ ਹੁਣ?
ਮੰਮੀ, ਮੈਂ ਤੁਹਾਡੀ ਧੀ ਦਾ ਘਰ ਉਜਾੜਨ ਨਹੀਂ ਡਈ, ਮੈਂ ਤੁਹਾਡੀ ਧੀ ਦਾ ਘਰ ਸਵਰਗ ਬਣਾਉਣ ਡਈ ਆ। ਜੇ ਉਹਨਾਂ ਨੇ ਵਿਆਹ ਕੇ ਖੜੀ ਆ ਤੇ ਘਰ ਕੰਮਕਾਜ ਕਰੇ, ਮਾਸੀ ਜੀ ਦੀ ਸੇਵਾ ਕਰੇ, ਇੱਥੇ ਕੀ ਬੀਜਿਆ ਤੀਜੇ ਦਿਨ?
ਸ਼ਮੀ, ਮੇਰੀ ਗੱਲ ਸੁਣ, ਜਿਹੜੀ ਗੱਲ ਤੇਰੀ ਮੇਰੇ ਨਾਲ ਆ ਨਾ, ਉਹ ਮੇਰੇ ਬੱਚਿਆਂ ਨੂੰ ਨਾ ਵਿੱਚ ਲੈ ਕੇ ਆ, ਨਾ ਅਮਨ ਨੂੰ ਤੇ ਨਾ ਵਿਮਲ ਨੂੰ। ਤੇ ਜੇ ਤੂੰ ਉਹਨਾਂ ਨੂੰ ਵਿੱਚ ਲੈ ਕੇ ਆਈ, ਫਿਰ ਤੂੰ ਹਿਸਾਬ ਲਾ ਲੈ ਕਿ ਮੈਂ ਕੀ ਕਰ ਸਕਦੀ ਆ।
ਮੰਮੀ ਜੀ, ਬੱਚਿਆਂ ਨਾਲ ਕਰੂੰਗੀ ਤੇ ਮਾਂ ਨੂੰ ਸੇਕ ਲੱਗੂਗਾ, ਫੇਰ ਹੀ ਤੇ ਤੁਹਾਨੂੰ ਅਹਿਸਾਸ ਹੋਊਗਾ ਕਿ ਤੁਸੀਂ ਕੀ ਗਲਤੀ ਕਰਤੀ ਹੈ, ਜਿਹਦੇ ਵਾਸਤੇ ਤੁਹਾਨੂੰ ਮੈਂ ਸਾਰੀ ਉਮਰ ਨਹੀਂ ਮਾਫ ਕਰੂੰਗੀ। ਲੱਗੀ ਸਮਝ?
ਤੇ ਜਦੋਂ ਇਧਰੋਂ ਸੇਕ ਲੱਗਾ, ਉਹ ਵੇਖ ਲਾ, ਸੇਕ ਲਾਵਾਂਗੀ ਤੈਨੂੰ ਤੇ ਯਾਦ ਤੇਰੀਆਂ ਪੁਸ਼ਤਾਂ ਰੱਖਣਗੀਆਂ।
ਵੇਖਾਂਗੇ ਕੌਣ ਕਿਹਨੂੰ ਸੇਕ ਲਾਉਂਦਾ ਵਾ।
ਚੱਲ, ਜਲਦੀ ਪਤਾ ਲੱਗ ਜਾਊਗਾ।
ਰੋਟੀ ਬਣਾ ਕੇ ਰੱਖਤੀ ਆ, ਭੁੱਖ ਲੱਗੂਗੀ ਤੇ ਖਾ ਲਿਓ।
ਚੱਲ ਜਾ, ਤੂੰ ਵੇਲੇ ਦਾ ਇੰਤਜ਼ਾਰ ਕਰ, ਜਾ। ਆਈ ਵੱਡੀ ਸੇਕ ਲਾਉਣ ਵਾਲੀ।